ਤੇ ਜੇ ਦੂਰੋਂ ਨੇੜੋਂ ਬੰਦਾ ਆਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ?
ਪਹਿਲਾਂ ਚਾਰ ਡੰਗ ਚੋਵੇ ਜੀ, ਆਉਣ ਜਾਣ ਦਾ ਖਰਚਾ ਵੀ ਦੇ ਦੇਣਗੇ।
ਚਾਰ ਡੰਗ ਚੋਵੇ। ਅੱਜ ਤੇਰਾ ਕੋਈ ਇਹ ਆ ਸਵਾਦ ਵਾਲੀ ਗੱਲ। ਤੇ ਵਿੱਚੋਂ ਕੁਝ ਛੋਟ ਹੋਊ?
ਹਾਂ ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਮਾਨ ਤਾਨ ਕਰਾਂਗੇ ਖੁੱਲਾ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ?
99।
ਅੱਜ 1 ਤਰੀਕ 10ਵਾਂ ਮਹੀਨਾ ਤੇ ਆਏ ਆਂਗੇ ਰਾਮਪੁਰਾ ਪਸ਼ੂ ਮੰਡੀ ਤੇ, ਦਿਖਾਉਂਦੇ ਆ ਅੱਜ ਦੇ ਕੀ ਰੇਟ ਨਿਕਲਦੇ ਆ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਮੰਡੀ ਦੇ ਵਿੱਚ ਥੋੜਾ ਤੋਰ ਕੇ ਡੰਗਰ ਇਹਨੇ ਦਿਖਾਏ ਗਏ ਤੇ ਭੀੜ ਬਾਹਲੀ ਆ ਜਿਆਦੇ ਭਰੀ ਕਰਕੇ। ਬਣੇ ਰਹੋ MALWA VLOGGER(ਮਾਲਵਾ ਵਲੌਗਰ) YouTube channel ਨਾਲ, ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਆ ਜਾਓ। ਇਹ ਇੱਕੇ ਮੁੰਡੇ ਕੋਲੇ ਇਹ ਦੋ ਮੱਝਾਂ ਨੇ, ਇੱਕ ਆਹ ਵਾਲੀ ਤੇ ਇੱਕ ਆਹ ਵਾਲੀ। ਤੇ ਇਹਦਾ ਕੱਦ ਕਾਠ ਝੋਟੀ ਦਾ ਬੜਾ ਵਧੀਆ ਬਣਿਆ ਹੋਇਆਗਾ। ਤੇ ਇਹਨੂੰ ਤੋਰ ਮਾੜਾ ਜਾ ਤੇ ਫਿਰ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਇਹ
ਚੈੱਕ ਕਰ ਲਓ, ਤੋਰ ਕੇ ਦਿਖਾਉਣਾ
ਇੱਕ ਵਾਰੀ ਤੋਰਾ ਤਾਰਾ ਕਰਾਉਂਦੇ ਆ ਚੈੱਕ। ਇਹ ਆ ਲੈ, ਕੱਦ ਕਾਠ ਬੜਾ ਤਕੜਾ ਬਣਿਆ ਹੋਇਆ। ਇਹ ਆ ਲੈ,
ਕੁੰਡਾ ਸਿੰਘ ਸੋਹਣੀ ਫੇਸ ਕੁਆਲਿਟੀ ਦੇਖੋ, ਐ ਸੰਗਲੀ ਘੋੜੀ ਵਰਗੀ
ਪੂਰੀ ਸੁਨੱਖੀ ਤੇ ਲੰਮੀ ਧੌਣ ਤੇ ਗੈਪ ਵਾਲਾ ਥਣ।
ਥਣਾ ਵਾਲਾ ਗੈਪ ਵੀ ਬਹੁਤ ਜ਼ਿਆਦਾ।
ਦੋ ਦੰਦ ਬੱਚਾ ਹੈ ਵੀਰੇ ਇਹ।
ਹਾਂਜੀ, ਦੋ ਦੰਦ ਦਾ ਹਜੇ ਬੱਚਾ, ਪਹਿਲੀ ਵਾਰ ਹੀ ਆ ਸੂਈ, ਕਹਿੰਦੇ ਪਹਿਲਾਂ ਨਾ।
ਦੋ ਦੰਦ ਆ ਬਈ,
ਤੇ
ਕੱਦ ਵੇਲ ਵਾਲਾ ਕੋਈ ਅੰਤ ਨਹੀਂ, ਪਿਓਰ ਮੋਹਰਾਂ ਦੇ ਵਿੱਚ।
ਚਾਰੇ ਥਣ ਤੇ ਚਾਰੇ ਗੈਪ ਵਾਲੇ।
ਬਾਕੀ ਬਣਤਰ ਤੁਸੀਂ ਦੇਖ ਸਕਦੇ ਹੋ।
ਕਿੰਨੇ ਚਿਰ ਦੀ ਸੂਈ ਆ ਮਿੱਤਰ ਇਹ?
ਆ 10 ਕੁ ਦਿਨ ਹੋ ਗਏ ਜੀ।
10 ਦਿਨ ਹੋਏ ਨੇ।
ਹਾਂਜੀ ਹਾਂਜੀ।
ਅੱਛਾ, ਤੇ ਦੁੱਧ ਕਿੰਨੇ ਲੀਟਰ ਹੈ ਥੱਲੇ?
ਦੁੱਧ 10 ਤੋਂ 11 ਕਿਲੋ ਹੈ।
10 ਤੋਂ 11 ਲੀਟਰ ਹੈ।
ਹਾਂਜੀ ਹਾਂਜੀ।
ਤੇ ਬੱਚਾ ਕੀ ਹੈ ਇਹਦੇ ਮਗਰ?
ਕੱਟਾ ਜੀ।
ਕੱਟਾ।
ਹਾਂਜੀ
ਇਹ ਉਹ ਵਾਲਾ ਕੱਟਾ ਹੈ, ਇਹ ਦਿਖਾ ਦਈਏ।
ਹਾਂਜੀ।
ਇਹ ਆਹ ਕੱਟਾ ਬਾਈ ਇਹਦੇ ਥੱਲੇ।
ਹਾਂ।
ਠੀਕ ਹੈ, ਇਹ ਕੱਟਾ ਹੈ।
ਮਾਂ ਜਿੰਨੀ ਤਾਂ ਕੱਦ ਕੁੱਦ ਮਾਂ ਜਿੰਨੀ।
ਮਾਂ ਜੰਨਾ ਸੁਨੱਖਾ ਕੱਟਾ ਹੈ। ਅੱਛਾ, ਤੇ ਕੱਦ ਬੜਾ ਜਨਾ ਝੋਟੀ ਦਾ ਬਣਾਇਆ ਯਾਰ।
ਹਾਂਜੀ। ਕੱਦ ਦਾ ਨਾਲ ਲਾ ਕੇ
ਇਹ ਆ ਲੈ।
ਲੈ ਦੇਖ ਬਾਈ ਦੇ ਸਿਰ ਤੱਕ ਹੀ ਆਉਂਦਾ ਕੱਦ ਜਵਾਕ ਦਾ ਵੀ ਪੂਰਾ।
ਤੇ ਦੁੱਧ ਕਿੰਨਾ ਦੱਸਿਆ ਸੀ?
10 ਤੋਂ 11 ਕਿਲੋ ਦੇ ਵਿੱਚ ਵਿੱਚ।
10 ਤੋਂ 11 ਕਿਲੋ। ਤੇ ਪਹਿਲਾਂ ਆ ਜੇ
ਹਾਂਜੀ, 14 ਪਹਿਲਾਂ ਨਾ ਜੀ। ਹਾਂਜੀ, ਦੁੱਧ 14-15 ਕਿਲੋ ਆਰਾਮ ਨਾਲ ਦੇ ਦੇਣਾ ਇਹਨੇ।
ਕੀ ਮੰਗਦੇ ਹੁਣ ਇਹਦਾ?
ਡਿਮਾਂਡ ਇਹਦੀ 1,60,000 ਰੁਪਏ ਜੀ।
1.60 ਦੀ।
ਹਾਂਜੀ, ਮਾਨਤਾਨ ਕਰ।
ਤੇ
ਮਾਨਤਾਨ ਵਿੱਚੋਂ ਖੁੱਲਾ ਹੋ ਜੂ।
ਹਾਂਜੀ, ਖੁੱਲਾ ਕਰ।
ਫੋਨ ਆਪਣਾ
ਹੁਣ 9556 98364, 9556 98364 ਬਾਈ।
ਇੱਕ ਵਾਰੀ ਬੋਲ ਦਿਓ। ਠੀਕ।
ਤੇ ਪਿੰਡ ਕਿਹੜਾ?
ਸੈਦੋ ਕੇ ਬਾਈ।
160 ਦੇ ਵਿੱਚ ਮਾਨਤਾਨ ਹੋ ਜੂ।
ਸੈਦੋ ਕੇ।
ਹਾਂਜੀ।
ਸੈਦੋ ਕੇ ਪਿੰਡ, ਜ਼ਿਲ੍ਹਾ ਕਿਹੜਾ ਪੈਂਦਾ ਬਈ ਆਪਣਾ?
ਤੇ ਆਹ ਝੋਟੀ
ਜ਼ਿਲ੍ਹਾ ਮੋਗਾ ਜੀ।
ਮੋਗੇ।
ਜ਼ਿਲ੍ਹਾ ਮੋਗਾ, ਪਿੰਡ ਸੈਦੋ ਕੇ।
ਹਾਂਜੀ।
ਤੇ ਆਹ 2 ਨੰਬਰ ਵਾਲੀ ਦੇ ਮਾਰ
ਦੋ
ਇਹ ਆਹ ਝੋਟੀ, ਇਹ ਤੋਰੀ ਥੋੜਾ ਜਿਹਾ।
ਲੈਣੀਗਾ। ਥੋੜੇ ਬੜੇ ਵੀ ਦੇਖੋ ਯਾਰ, ਪਿੱਠ ਪੁੜੇ ਦੀ ਬਣਤਰ ਕਰਮ ਵਾਲੀ ਦੀ ਬਹੁਤ ਜ਼ਿਆਦਾ ਸੋਹਣੀ ਆ ਬੱਕਰ
ਚਲੋ, ਇਹ ਬਹੁਤ ਸੁਨੱਖੀ ਹੈ, ਇਹ ਵੀ ਮੱਝ ਪਲੀ ਹੋਈ ਹੈਗੀ ਜ਼ਬਰਦਸਤ। ਤੇ ਫੇਸ ਕਰੋ ਇੱਕ ਵਾਰੀ ਚੈੱਕ ਕਰਮ ਵਾਲੀ ਦਾ ਇਹਦਾ ਵੀ।
ਕੁਆਲਿਟੀ।
ਆ ਫਾਰਮ ਚ ਲਈ ਸੀਗੀ ਜੀ।
ਆ ਲੈ, ਹਾਂਜੀ, ਫਾਰਮ ਤੋਂ ਲੈਤੀ ਸੀ।
ਇਕੱਠੇ
ਇਹ ਮੁੰਡਾ ਕਹਿੰਦਾ ਫਾਰਮ ਚੋਂ ਲਿਆਂਦੀ ਸੀ। ਚੱਲ ਚੱਲ, ਕੋਈ ਨਹੀਂ, ਕੋਈ ਨਹੀਂ, ਬਾਹਲਾ ਵੀ ਲੰਮੇ ਦੀ। ਠੀਕ ਹੈ, ਇਹ ਆ ਲੈ, ਇਹਦਾ ਵੀ ਬਣਤਰ, ਬੋਡੀ ਬਣਤਰ ਦੀ ਬਹੁਤ ਸੁਨੱਖੀ ਹੈ ਝੋਟੀ। ਤੇ ਇਹਦੀ ਵੀ ਡਿਟੇਲ ਪੁੱਛਾਂਗੇ।
ਹਾਂਜੀ।
ਤੇ ਚਲੋ ਬੰਨ ਕੇ ਰਾ ਇੱਕ ਵਾਰੀ ਮਿੱਤਰ, ਬੰਨ ਕੇ ਰਾ ਲੰਮਾ।
ਲੰਮੀ ਤੋਰੀ ਨਹੀਂ ਜਾਂਦੀ ਤੇ ਅੱਜ ਮੰਡੀ ਜ਼ਿਆਦਾ ਭਰੀ ਕਰਕੇ।
ਮਾਲ ਆਇਆ ਬਾਈ, ਮੰਡੀ ਬਹੁਤ ਭਰੀ ਆ।
ਤੇ ਹਾਂ, ਇਹਦੀ ਡਿਟੇਲ ਦੱਸ ਦੇ।
14 ਕਿਲੋ ਦੁੱਧ ਹੈ ਜੀ, ਥੱਲੇ ਮਗਰ ਕੱਟੀ ਹੈ ਜੀ।
ਸੂਆ ਕਿਹੜਾ ਸੂਈ ਹੈ ਭਰਾ?
ਆ ਦੂਜਾ ਸੂਈ ਹੈ ਜੀ।
ਦੂਜਾ ਸੂਈ
ਦੂਜਾ ਸੂਆ ਸੂਈ ਦੀ। ਕਿੰਨੇ ਦਿਨਾਂ ਦੀ ਬਾਈ?
ਆ ਜੀ, ਹਾਂ, ਇਹਨੂੰ ਵੀ ਹਫਤਾ ਕੀ ਹੋਇਆ ਜੀ।
ਹਫ਼ਤਾ ਕੀ ਹੋਇਆ?
ਇੱਕ ਹਫ਼ਤਾ ਸੂਈ ਨੂੰ ਹੋ ਗਿਆ।
ਹਾਂ, 10 ਦਿਨ ਹੋ ਗਏ।
ਇਹਨੇ ਬੱਚਾ ਕੀ ਦੇਤਾ?
ਇਹਨੇ ਕੱਟੀ ਦਿੱਤੀ ਹੈ, ਕੱਟੀ
ਬੱਚਾ ਕੱਟੀ ਦਿੱਤੀ ਹੈ।
ਅੱਛਾ, ਇਹ ਆ ਲੈ,
ਇੱਕ ਹਫ਼ਤਾ ਹੋ ਗਿਆ ਬਾਈ ਸੂਈ ਨੂੰ, ਦੇਖ ਸਕਦੇ।
ਤੇ ਆਹ ਵਾਲੀ ਕੱਟੀ ਆ ਇਹਦੇ ਥੱਲੇ। ਅੱਛਾ, ਕੱਟੀ ਵੀ ਬੜੀ ਸੰਖੀ ਆ ਯਾਰ, ਪਲੀ ਹੋਈ ਹੈ ਨਾ, ਚੰਗਾ ਦੁੱਧ
ਹਫਤੇ ਦੇ ਉੱਤੇ ਉੱਤੇ ਹੈ ਜੀ। ਹਾਂਜੀ ਹਾਂਜੀ।
ਠੀਕ ਆ, ਜਾ ਉਰਾ।
ਦੱਧ ਛੱਡਿਆ ਹੋਇਆ।
ਦੁੱਧ ਦੋਨਾਂ ਦੇ ਪਿਆ ਵਾ ਜੀ, ਬੱਚੇ ਮੱਝ ਕੋਲੇ ਵੀ ਹੈਗਾ, ਕੱਟੀ ਕੋਲੇ ਵੀ 13 ਕਿਲੋ 11 ਆਖਿਆ ਨੇ।
ਦੁੱਧ ਦੁੱਧ ਫੁੱਲ ਪਿਆ ਵਾ ਜੀ। ਆਪਾਂ ਘੱਟ ਦੱਸਿਆ 2 ਕਿਲੋ ਇਹ।
ਅੱਛਾ ਜੀ, ਠੀਕ ਆ।
ਤੇ ਇਹਨੂੰ ਸੂਈ ਨੂੰ ਕਿੰਨੇ ਦਿਨ? ਹਫ਼ਤਾ?
ਹਾਂ, ਦਾ ਉੱਤੇ ਹੀ ਹੋ ਗਏ ਜੀ ਹਫਤੇ,
10-12
ਠੀਕ ਹੈ,
10
ਦਿਨ ਹੀ ਇਹਨੂੰ ਹੋ ਗਏ ਬਈ,
10-12
ਦਿਨ ਹੋ ਗਏ।
ਦੁੱਧ
ਦਿਨ ਹੋ ਗਏ ਸੂਈ।
10-12।
ਤੇ ਬਣਿਆ ਵਾ ਹੁਣ ਮੈਸਾਂ ਦਾ
ਹਾਂਜੀ ਹਾਂਜੀ
ਠੀਕ ਆ। ਬੱਚਾ ਮਗਰ ਕੱਟੀ, 10-12 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ ਫਿਰ?
14 ਕਿਲੋ ਦੁੱਧ ਤਿਆਰ ਹੈ।
14 ਕਿਲੋ ਦੁੱਧ।
14 ਕਿਲੋ ਦੁੱਧ।
14 ਤਿਆਰ ਹੈ।
ਹਾਂਜੀ, ਨੈਟ ਆ ਜੀ।
ਹਾਂਜੀ ਹਾਂ, ਨੈਟ ਤਿਆਰ ਹੈ
ਤੇ ਚਵਾਈ ਚੁਬੀ ਦੀ ਨਰਮਾ ਬਾਈ ਪੂਰੀ?
ਬਾਈ। ਓਕੇ ਜੀ ਓਕੇ, ਬਿਲਕੁਲ ਤੂੰ ਕਰ ਗਈਆਂ ਧਾਰਾਂ ਜੀ।
ਚਵਾਈ ਇੱਕ ਨੰਬਰ ਹੈ ਜੀ।
ਅੱਛਾ,
ਠੀਕ ਆ। ਇਹਦਾ ਫਿਰ ਵੇਚਣ ਵਾਲਾ ਭਾਅ ਮੰਗੀ ਜਾਇਜ਼
ਇਹਦਾ 180 ਹੈ ਜੀ,
ਤੇ ਮੌਕੇ ਤੇ
ਜਾਇਜ਼ ਕਿੰਨੇ ਦਾ ਹੋ ਜੂ ਮੌਕੇ ਤੇ?
ਜਾਇਜ਼ ਕਰ ਦਾਂਗੇ ਜਦੋਂ ਕੋਈ ਮੰਗੂਗਾ ਬਈ, ਮਾਨ ਤਾਨ ਕਰ ਦਾਂਗੇ। ਹੋਰ ਹਾਂਜੀ,
ਮਾਨਤਾਨ ਫੁੱਲ ਹੋ ਜੂ ਵਧੀਆ। ਠੀਕ ਆ। ਲੈ ਵੀ 180 ਦੇ ਵਿੱਚੋਂ ਬਾਈ ਕਹਿੰਦਾ ਵੀ ਮਾਨਤਾਨ ਜਿਹੜਾ ਫੁੱਲ ਹੋ ਜੂ।
ਉਹ ਚੰਗੀ ਮੈਂ ਕਿਉਂ।
ਦੋ ਨਗ ਦਿਖਾ ਦੇ ਬਾਈਆਂ ਦੇ ਤੁਹਾਨੂੰ, ਦੋਨੇ ਨਗ ਜਿਹੜੇ ਚੰਗੇ ਆ ਬਾਈ।
ਤੇ ਮੋਬਾਈਲ ਨੰਬਰ ਬੋਲ ਦੇ।
ਸੈਦੋ ਕੇ ਜ਼ਿਲ੍ਹਾ ਮੋਗਾ।
9565 ਜੀ, 98364 ਜੀ।
ਅੱਛਾ, ਨੰਬਰ ਇਹੀ ਆ, ਠੀਕ ਹੈ।
ਹਾਂਜੀ।
ਲਓ, ਇਹ ਦੋਨੇ ਨਗ ਨੇ, ਬੜੇ ਸੁਨੱਖੇ ਨੇ ਬੰਦੇ।
ਲੈ ਵੀ ਬਣਾ ਲਓ ਤੁਹਾਨੂੰ। ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂ ਹਾਂ, ਪਰ ਘਰੇ ਵੀ ਹੁੰਦੇ ਬਾਈ ਸੱਜੇ ਡੰਗਰ, ਗੱਭਣ ਡੰਗਰ,
ਵਪਾਰ ਦਾ ਕੰਮ ਆ
ਅੱਛਾ,
ਬੱਸੀਆਂ ਬੁੱਸੀਆਂ ਹੁੰਦੀਆਂ ਜੀ।
ਬਾਈਆਂ ਦਾ।
ਹਾਂਜੀ,
ਇਹਨਾਂ ਤੋਂ ਇਲਾਵਾ ਵੀ ਘਰੇ ਜਿਹੜੇ ਨਗ ਹਰੇਕ
ਠੀਕ।
ਝੋਟੀਆਂ ਵੀ ਨੇ ਜੀ ਗੱਬਣ ਕਰ।
ਟਾਈਮ ਦੋ ਚਾਰ ਬਾਈਆਂ ਕੋਲੇ ਅਵੇਲੇਬਲ ਹੁੰਦੇ।
ਹੋਰ ਗੱਭਣ ਵੀ ਹੈਗੇ ਨੇ?
ਹਾਂ, ਖੀਰੀਆਂ ਕੱਟੀਆਂ, ਝੋਟੀਆਂ ਗੱਬਣਾ,
ਅੱਛਾ, ਖੀਰੀਆਂ ਕੱਟਿਆਂ।
ਇੱਕ ਮਾਲੀ ਵੀ ਆ ਬਹੁਤ ਚੰਗਾ, ਦੋ ਦੰਦ ਬੱਚਾ,
ਮਾਲੀ ਵੀ ਹੈ ਜੀ, ਕੋਹੀਨੂਰ ਦਾ
ਅੱਛਾ ਜੀ, ਕੋਹੀਨੂਰ ਦਾ ਬੱਚਾ।
ਕੋਹੀ ਨੂਰ ਦਾ ਬੱਚਾ ਹੈਗਾ।
ਠੀਕ ਹੈ ਜੀ।
ਠੀਕ।
ਇੱਕ ਕੋਹੀ ਨੂਰ ਦੀ ਕੱਟੀ ਆ, 23 ਮਹੀਨਿਆਂ ਦੀ ਕੱਟੀ ਆ, 5 ਮਹੀਨਿਆਂ ਦੀ ਗੱਭਣ ਆ।
ਅੱਛਾ, ਠੀਕ ਹੈ,
ਹਾਂ।
ਇੱਕ ਛੋਟਾ ਬੱਚਾ ਜੀ।
ਠੀਕ ਹੈ। ਚਲੋ, ਇਹ ਇੱਕ ਹੋਰ ਨਗ ਦਿਖਾਉਂਦੇ ਆਗੇ।
ਲੈ ਬਣਾ ਲਿਓ।
ਤੇ ਮੁੱਠੀ ਥਣ ਲੱਗਿਆ ਹੋਇਆ ਜੀ, ਤੇ ਸਿੰਗ ਦੀ ਕੁਆਲਿਟੀ ਦੇਖੋ ਇੱਕ ਵਾਰੀ, ਬੜੀ ਸੁਨੱਖੀ ਆ। ਇਹ ਆ ਦੇਖੋ, ਇਹਦੀ ਡਿਟੇਲ ਪੁੱਛਾਂਗੇ।
16 ਲੀਟਰ ਦੁੱਧ ਹੈ ਜੀ।
16 ਲੀਟਰ ਦੁੱਧ ਹੈ।
16 ਲੀਟਰ ਦੁੱਧ ਹੈ।
ਹੂੰ, ਆ ਜਾ ਸਰ, ਇਹ ਮੋੜ ਲਿਆ, ਮੋੜ ਲਿਆ, ਮਾੜਾ ਜਿਹਾ ਤੋਰਾ ਚੈੱਕ ਕਰਵਾ ਦਿਆਂ ਇੱਕ ਵਾਰੀ।
ਡਿਮਾਂਡ ਹੈ ਮੋੜ ਲਿਆ। ਡਿਮਾਂਡ ਹੈ 175 ਜੀ।
1.75। ਅੱਛਾ, ਆ ਜਾ, ਤੋ ਮੋੜ ਲਿਆ, ਮੋੜ ਲਿਆ।
ਹਾਂਜੀ ਹਾਂ
ਆ ਲਓ ਜੀ, ਹੁਣ ਪੁੱਛਦਾ ਇਹਦੀ ਸਾਰੀ ਡਿਟੇਲ। ਲੈ ਹੁਣ ਮਿੱਤਰਾ ਦੱਸ ਦੇ, ਇਹਦੇ ਮਗਰ ਪਹਿਲਾਂ ਤਾਂ ਬੱਚਾ ਦੱਸ ਵੀ ਕੀ ਹੈ,
ਬਾਈ, ਮਗਰ ਇਹਦੇ ਕੱਟਾ ਹੈਗਾ।
ਕਿੰਨੇ ਚਿਰ ਦੀ ਸੂਈ ਆ?
14 ਦਿਨਾਂ ਦੀ ਸੂਈ ਹੋਈ ਵੀਰੇ।
14 ਦਿਨਾਂ ਦੀ ਸੂਈ ਆ।
ਹਾਂਜੀ ਹਾਂ।
ਤੇ ਵਪਾਰ ਕਰਦਾ ਇੱਕ ਘਰੇਲੂ ਹੈ?
ਨਾ ਨਾ, ਘਰੇਲੂ।
ਆਪਦੀ ਆਪਣੀ ਮੱਝ ਆਪਦੀ?
ਹਾਂ, ਘਰੋਂ ਆ। ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਲੀਟਰ ਦੁੱਧ ਆਦਾ ਸੀ?
16 ਲੀਟਰ ਦੁੱਧ ਹੈ ਜੀ, ਤਿਆਰ ਹੈ ਇਸ ਟਾਈਮ ਜੀ।
16 ਲੀਟਰ ਦੁੱਧ ਆ। ਤੇ ਸੂਏ ਕਿਵੇਂ ਆ?
ਸੂਆ ਤਾਂ ਤੀਜਾ ਜੀ।
ਤੀਜੇ ਚ। ਜਮਾ ਸੱਚ ਬੋਲਿਆ ਯਾਰ, ਹੈਗੀ ਆ ਤੀਜੇ ਤਾਂ?
ਹਾਂ, ਤੀਜੇ ਹੈਗੇ ਜੀ, ਤੀਜਾ ਸੂਆ ਜੀ।
ਤੀਜੇ। ਹਾਂ,
ਤੇ ਰੇਟ ਹੈਗਾ 175 ਜੀ।
ਪਿਛਲੇ ਦੁੱਧ ਦਾ ਕੀ ਰਿਕਾਰਡ ਆ ਪਿਛਲੇ ਸਾਲ ਦਾ?
ਪਿਛਲੇ ਸਾਲ 14 ਲੀਟਰ ਸੀ, ਹੁਣ 16 ਜੀ।
ਹੁਣ 16 ਪੱਕਾ?
ਜਮਾ ਜੀ, ਬਾਲਟੀ ਧਰ ਕੇ ਚ ਮੰਨਣ ਲੱਗਿਆ ਕਿ ਮੌੜ ਮਕਸੂਥਾ ਜੀ।
ਅੱਛਾ, ਤੇ ਪਿੰਡ ਕਿਹੜਾ ਆਪਣਾ ਹੈ?
ਮੌੜ ਮਕਸੂਥਾ, ਜ਼ਿਲ੍ਹਾ ਬਰਨਾਲਾ।
ਅੱਛਾ, ਤਪੇ ਲਵੇ ਆ।
ਮੌੜ ਮਕਸੂਥਾ ਤਾਂ ਪੇ ਲਵੇ ਰਹਿ ਗਿਆ ਜੀ।
ਅੱਛਾ, ਤੇ ਜੇ ਦੂਰੋਂ ਨੇੜੋਂ ਬੰਦਾ ਆਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ, ਚਾਰ ਡੰਗ ਚੋਵੇ?
ਹਾਂਜੀ ਹਾਂ। ਪਹਿਲਾਂ ਚਾਰ ਡੰਗ ਚੋਵੇ ਜੀ, ਆਉਣ ਜਾਣ ਦਾ ਖਰਚਾ ਵੀ ਦੇ ਦੇਣਗੇ।
ਅੱਜ ਤੇਰਾ ਕੋਈ ਇਹ ਆ ਸਵਾਦ ਵਾਲੀ ਗੱਲ। ਤੇ ਵਿੱਚੋਂ ਕੁਛ ਛੋਟ ਹੋਊ?
ਹਾਂ ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਮਾਨ ਤਾਨ ਕਰਾਂਗੇ ਖੁੱਲਾ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ?
99680 92 92 696।
ਇੱਕ ਵਾਰੀ ਫੇਰ ਬੋਲ ਦੇ।
99680 92696।
ਲੈ ਆ ਚ ਵੀਰੇ, ਬੰਦੇ ਵੀ ਬਿਲਕੁਲ ਸਿੱਧੇ ਸਾਦੇ ਆ ਤੇ ਮਾਲ ਵੀ ਘਰੇ।
ਮੈਂ ਤੁਹਾਡੀ ਵੀਡੀਓ ਦੇਖਦਾ ਹੁੰਦਾ ਜੀ, ਮੈਂ ਤੈਨੂੰ ਪਛਾਣ ਲਿਆ, ਮੈਂ ਕਿਹਾ ਬਾਈ ਉਹ ਲੱਗਦਾ।
ਅੱਛਾ,
ਲੈ ਹੁਣ ਆਪਾਂ YouTube ਤੇ ਚੜ ਗਏ।
ਤੇ ਬੰਦੇ ਯਾਰ ਬਿਲਕੁਲ ਫੱਕਰ ਬੰਦੇ ਨੇਗੇ ਤੇ ਮਗਰ ਕੱਟਾ ਤੇ ਅੱਡ ਆਰਡਰ ਚੰਗਾ ਬਣਾਇਆ ਹੋਇਆ।
ਮਗਰ ਕੱਟਾ ਵੀਰੇ ਇਹਦੇ ਚੰਗਾ। ਹਾਂਜੀ ਹਾਂ।
ਤੇ ਇਹਨਾਂ ਨੇ ਇਹਦੀ ਉਮਰ ਵੀ ਜਾਇਜ਼ ਦੱਸੀ ਹੋਈ ਹੈ ਵੀ ਇਹ ਤੀਜੇ ਸੂਏ ਆ, ਮਗਰ ਕੱਟਾ, ਬਿਲਕੁਲ ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ, ਕੋਈ ਚਵਾਟ ਵਾਲੀ
ਚੰਗੀ ਮੱਝ ਆ ਬਾਈ, ਘਰ ਦੀ ਮੱਝ ਆ, ਤੀਜਾ ਸੂਆ, ਲੇਵਾ ਲੂਆ ਬੜਾ
ਇਹਦਾ 1.75 ਲੱਖ ਵੀਰਾ।
ਗੱਲ ਨਹੀਂ। ਇਹ ਇੱਕ ਹੋਰ ਨਗ ਦਿਖਾਉਂਦੇ ਆਂਗੇ। ਇਹ ਮੁੱਠੀ ਥਣ ਲੱਗਿਆ ਹੋਇਆ ਤੇ ਸਿੰਗ ਦੀ ਕੁਆਲਿਟੀ ਦੇਖੋ ਇੱਕ ਵਾਰੀ, ਬੜੀ ਸੁਨੱਖੀ ਆ। ਇਹ ਆ ਦੇਖੋ, ਇਹਦੀ ਡਿਟੇਲ ਪੁੱਛਾਂਗੇ।
16 ਲੀਟਰ ਦੁੱਧ ਆ ਵੀਰ, 16 ਲੀਟਰ ਦੁੱਧ ਹੈ।
16 ਲੀਟਰ ਦੁੱਧ ਹੈ।
ਡਿਮਾਂਡ ਹੈ ਮੋੜ ਲਿਆ।
ਆ ਜਾ ਸਰ, ਇਹ ਮੋੜ ਲਿਆ, ਮੋੜ ਲਿਆ ਮਾੜਾ ਜਿਹਾ, ਤੋਰਾ ਚੈੱਕ ਕਰਵਾ ਦਿਆਂ ਇੱਕ ਵਾਰੀ।
ਡਿਮਾਂਡ ਹੈ 1.75 ਜੀ।
1.75। ਅੱਛਾ, ਆ ਜਾ ਤੋ ਮੋੜ ਲਿਆ, ਮੋੜ ਲਿਆ।
ਹਾਂਜੀ ਹਾਂ।
ਆ ਲਓ ਜੀ, ਹੁਣ ਪੁੱਛਦਾ ਇਹਦੀ ਸਾਰੀ ਡਿਟੇਲ। ਲੈ ਹੁਣ ਮਿੱਤਰਾ ਦੱਸ ਦੇ ਇਹਦੇ ਮਗਰ ਪਹਿਲਾਂ ਤਾਂ ਬੱਚਾ ਦੱਸ ਵੀ ਕੀ ਹੈ,
ਬਾਈ ਮਗਰ ਇਹਦੇ ਕੱਟਾ ਹੈਗਾ।
ਕਿੰਨੇ ਚਿਰ ਦੀ ਸੂਈ ਆ?
14 ਦਿਨਾਂ ਦੀ ਸੂਈ ਹੋਈ ਵੀਰੇ।
14 ਦਿਨਾਂ ਦੀ ਸੂਈ ਆ।
ਹਾਂਜੀ ਹਾਂ।
ਤੇ ਵਪਾਰ ਕਰਦਾ ਇੱਕ ਘਰੇਲੂ ਹੈ?
ਨਾ ਨਾ, ਘਰੇਲੂ।
ਆਪਦੀ ਆਪਣੀ ਮੱਝ ਆਪਦੀ?
ਹਾਂ, ਘਰੋਂ ਮੱਝ। ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਲੀਟਰ ਦੁੱਧ ਆਦਾ ਸੀ?
16 ਲੀਟਰ ਦੁੱਧ ਹੈ ਜੀ, ਤਿਆਰ ਹੈ ਇਸ ਟਾਈਮ ਜੀ।
16 ਲੀਟਰ ਦੁੱਧ ਹੈ। ਤੇ ਸੂਏ ਕਿਵੇਂ ਆ?
ਸੂਆ ਤਾਂ ਤੀਜਾ ਜੀ।
ਤੀਜੇ ਚ ਜਮਾ ਸੱਚ ਬੋਲਿਆ ਯਾਰ, ਹੈਗੀ ਆ ਤੀਜੇ ਤਾਂ?
ਹਾਂ, ਤੀਜੇ ਹੈਗੇ ਜੀ, ਤੀਜਾ ਸੂਆ ਜੀ।
ਤੀਜੇ। ਹਾਂ,
ਤੇ ਰੇਟ ਹੈਗਾ 1.75 ਜੀ।
ਪਿਛਲੇ ਦੁੱਧ ਦਾ ਕੀ ਰਿਕਾਰਡ ਆ ਪਿਛਲੇ ਸਾਲ ਦਾ?
ਪਿਛਲੇ ਸਾਲ 14 ਲੀਟਰ ਸੀ, ਹੁਣ 16 ਜੀ।
ਹੁਣ 16 ਪੱਕਾ?
ਜਮਾ ਜੀ, ਬਾਲਟੀ ਧਰ ਕੇ ਚ ਮੰਨਣ ਲੱਗਿਆ ਕਿ ਮੌੜ ਮਕਸੂਥਾ ਜੀ, ਮੌੜ ਮਕਸੂਥਾ, ਜ਼ਿਲ੍ਹਾ ਬਰਨਾਲਾ।
ਅੱਛਾ, ਤੇ ਪਿੰਡ ਕਿਹੜਾ ਆਪਣਾ ਹੈ? ਅੱਛਾ, ਤਪੇ ਲਵੇ ਆ।
ਮੌੜ ਮਕਸੂਥਾ ਤਪੇ ਲਵੇ ਰਹਿ ਗਿਆ ਜੀ।
ਅੱਛਾ, ਤੇ ਜੇ ਦੂਰੋਂ ਨੇੜੋਂ ਬੰਦਾ ਆਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ, ਚਾਰ ਡੰਗ ਚੋਵੇ?
ਹਾਂਜੀ ਹਾਂ। ਪਹਿਲਾਂ ਚਾਰ ਡੰਗ ਚੋਵੇ ਜੀ, ਆਉਣ ਜਾਣ ਦਾ ਖਰਚਾ ਵੀ ਦੇ ਦੇਣਗੇ।
ਅੱਜ ਤੇਰਾ ਕੋਈ ਇਹ ਆ ਸਵਾਦ ਵਾਲੀ ਗੱਲ। ਤੇ ਵਿੱਚੋਂ ਕੁਛ ਛੋਟ ਹੋਊ?
ਹਾਂ ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਮਾਨ ਤਾਨ ਕਰਾਂਗੇ ਖੁੱਲਾ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ?
99680 92 92696।
ਇੱਕ ਵਾਰੀ ਫੇਰ ਬੋਲ ਦੇ।
99680 92696।
ਲੈ ਆ ਚ ਵੀਰੇ, ਬੰਦੇ ਵੀ ਬਿਲਕੁਲ ਸਿੱਧੇ ਸਾਦੇ ਆ ਤੇ ਮਾਲ ਵੀ ਘਰੇ।
ਮੈਂ ਤੁਹਾਡੀ ਵੀਡੀਓ ਦੇਖਦਾ ਹੁੰਦਾ ਜੀ, ਮੈਂ ਤੈਨੂੰ ਪਛਾਣ ਲਿਆ, ਮੈਂ ਕਿਹਾ ਬਾਈ ਉਹ ਲੱਗਦਾ।
ਅੱਛਾ,
ਲੈ ਹੁਣ ਆਪਾਂ YouTube ਤੇ ਚੜ ਗਏ।
ਤੇ ਬੰਦੇ ਯਾਰ ਬਿਲਕੁਲ ਫੱਕਰ ਬੰਦੇ ਨੇਗੇ ਤੇ ਮਗਰ ਕੱਟਾ ਤੇ ਅੱਡ ਆਰਡਰ ਚੰਗਾ ਬਣਾਇਆ ਹੋਇਆ।
ਮਗਰ ਕੱਟਾ ਵੀਰੇ ਇਹਦੇ ਚੰਗਾ। ਹਾਂਜੀ ਹਾਂ।
ਤੇ ਇਹਨਾਂ ਨੇ ਇਹਦੀ ਉਮਰ ਵੀ ਜਾਇਜ਼ ਦੱਸੀ ਹੋਈ ਹੈ ਵੀ ਇਹ ਤੀਜੇ ਸੂਏ ਆ, ਮਗਰ ਕੱਟਾ, ਬਿਲਕੁਲ ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ, ਕੋਈ ਚਵਾਟ ਵਾਲੀ
ਚੰਗੀ ਮੱਝ ਆ ਬਾਈ, ਘਰ ਦੀ ਮੱਝ ਆ, ਤੀਜਾ ਸੂਆ, ਲੇਵਾ ਲੂਆ ਬੜਾ
ਇਹਦਾ 1.75 ਲੱਖ ਵੀਰਾ।
ਗੱਲ ਨਹੀਂ। ਖਾਉਂਦੇ ਫਿਰ ਇਹ ਹੁਣ ਇੱਕ ਟੌਪ ਦਾ ਨਗੀਨਾ। ਲੇਵੇ ਤੇ ਨਾੜਾਂ ਦੇਖ ਬਣੀਆਂ ਦੁੱਧ ਵਾਲੀਆਂ, ਝੋਟੀ ਦੇ ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ ਨੇ। ਇੱਕ ਵਾਰੀ ਫੇਸ ਕਰ ਲਓ ਚੈੱਕ ਕਰਨ ਵਾਲੀ ਦਾ। ਕੁੰਡਾ ਸਿੰਗ ਜਮਾ ਤੇ ਮੁੱਠੀ ਥਣ ਤੇ ਆਰਡਰ ਬੜਾ ਕਮਾਲ ਆ ਲੱਗਿਆ ਹੋਇਆ।
ਕੱਦ ਕਾਠ ਦਾ ਤੇ
ਤੇ ਦਿਖਾਉਣਾ ਇੱਕ ਵਾਰੀ ਫੇਰ ਤੋਰ ਤਰ ਕਰਾ ਕੇ, ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ। ਤੇ ਆ ਲਓ, ਬਾਡੀ ਬਣਤਰ ਦੀ ਬਹੁਤ ਤਕੜੀ ਆ ਤੇ ਆਰਡਰ ਚੰਗਾ ਲੱਗਿਆ ਹੋਇਆ। ਇਹਦਾ ਵੀ ਪਤਾ ਕਰਦੇ ਆ ਇਹ ਕਿੰਨਾ ਕੁ ਰੇਟ ਮੰਗਦੇ ਆ। ਤੇ ਆਹ ਦੇਖੋ, ਆਹ ਚੀਜ਼ ਦੁੱਧ ਵਾਲੀ ਬਣੀ ਹੋਈ ਆ ਇਹਦੇ। ਆ ਦਿਖਾਈ ਮਾੜਾ ਜਿਹਾ ਯਾਰ, ਲੈ ਕਿਵੇਂ ਸੂਏ ਚਾਹੇ?
ਦੂਜੇ ਵੀਰੇ।
ਦੂਜੇ ਸੂਆ ਵੀਰੇ।
ਬੱਚਾ ਕਿਹੜਾ ਇਹਦਾ ਮਗਰ?
ਉਹ ਬੇਟਾ ਕੱਟਾ।
ਕੱਟਾ।
ਹਾਂ,
ਹਾਂਜੀ,
ਅੱਛਾ, ਤੇ ਸੂਏ ਕਿਵੇਂ?
ਦੂਜਾ।
ਦੂਜੇ ਦੂਜੇ।
ਤੇ ਸੂਈ ਨੂੰ ਕਿੰਨੇ ਦਿਨ ਹੋਏ ਨੇ?
ਸੂਈ ਨੂੰ 5 ਦਿਨ ਹੋ ਗਏ ਜੀ।
5 ਦਿਨ ਹੋਏ ਨੇ ਸੂਈ ਨੂੰ। ਦੁੱਧ ਕਿੰਨਾ?
ਦੁੱਧ ਹੈਗਾ 14-15 ਕਿਲੋ।
14-15 ਲੀਟਰ ਹੈ।
ਹਾਂ, 17 ਕਿਲੋ ਦੀ ਓਟ ਆ ਮੈਂ ਦੀ।
ਤੇ ਕੀ ਡਿਮਾਂਡ ਕਰ ਦੋ ਇਹਦੀ?
170।
170।
ਹਾਂ, ਉਹ ਵੀਡੀਓ ਵੇਖ ਕੇ ਉਹ ਮਾਨਤਨ ਹੋ ਜੂ ਕੋਈ ਨਾ।
ਤੇ ਮੌਕੇ ਤੇ? ਅੱਛਾ,
ਨੰਬਰ ਬੋਲ ਆਪਣਾ ਪਹਿਲਾਂ ਤਾਂ, ਨੰਬਰ ਬੋਲ।
ਹਾਂ, 98 98770।
ਤੇ ਹੋ ਦੂਜਾ ਡੰਗਰ ਹੋਰ ਕਿਹੜੇ ਨੇ ਆਪਣੇ?
ਇੱਕ ਆ ਮੱਝ ਆ।
ਤੇ ਆ ਅੱਛਾ, ਇਹਦਾ ਵੀ ਇਕੱਠਾ ਹੀ ਦੱਸ ਦੇ।
ਨੰਬਰ ਬੋਲੀ ਬਈ ਇੱਕ ਵਾਰੀ।
98770 26260।
ਇੱਕ ਵਾਰੀ ਫਿਰ ਬੋਲ।
ਠੀਕ ਹੈ, ਵਪਾਰ ਦਾ ਕੰਮ ਆਪਣਾ।
ਹਾਂ, 98770 26260।
ਅੱਛਾ, ਤੇ ਆਹ ਵੀ ਦਿਖਾ ਦੂਜੇ ਤੌਰ ਤੇ। ਇਹ ਆ ਸਿੰਘ ਇੱਕ ਇਹ ਆ ਮੱਝ ਹੈ। ਇਹ ਆ ਬੱਚਾ ਮਗਰ ਕੀ ਇਹਦੇ? ਕੱਟਾ। ਇਹਦਾ ਵੀ ਮਗਰ ਕੱਟਾ ਹੀ ਹੈ। ਤੇ ਆ ਲੈ, ਜ਼ਬਰਦਸਤ ਹੈ ਇਹ ਵੀ ਮੱਝ, ਸਿੰਗ ਖੁੱਲਾ ਤੇ ਭਾਰੀ ਸਰੀਰ ਦੀ।
ਲਓ ਜੀ, ਇੱਕ ਹੋਰ ਦਿਖਾਉਣਾ ਤੁਹਾਨੂੰ ਵੱਡੀ ਸਿੰਘ ਖੁੱਲਾ ਖੁੱਲਾ ਜ਼ਰੂਰ ਆ, ਖੁੱਲਾ ਬੋਡੀ ਵੀ ਲਾ ਕੇ
ਆ ਲੈ, ਬੋਡੀ ਬੰਤ ਦੀ ਬਹੁਤ ਸੁਨੱਖੀ ਹੈਗੀ ਮੱਝ। ਆ ਲਓ, ਇਹਦਾ ਵੀ ਆਰਡਰ ਬੜਾ ਤਕੜਾ ਬਣਿਆ ਹੋਇਆ ਹੈਗਾ ਕਰਮ ਵਾਲੀ ਦਾ।
ਬਣਤਰ ਬੁਣਤਰ ਦੀ ਮੱਝ ਬੜੀ ਚੰਗੀ ਹੈ ਤੇ
ਆ ਲਓ, ਤੁਰਨ ਨੂੰ ਅੱਜ ਪਹਿਲੇ ਕਹਿਤਾ ਵੀ ਅਸੀਂ ਥਾਂ ਹੈ ਨਹੀਂ, ਨਹੀਂ ਲੰਮੀ ਤੋਰ ਕੇ ਦਿਖਾ ਦਿੰਦੇ।
ਤੋਰਨਾ ਕੋਈ
ਤੇ ਮੰਡੀ ਜ਼ਿਆਦਾ ਭਰੀ ਕਰਕੇ ਇਹਦੀ ਡਿਟੇਲ ਪੁੱਛ ਕੇ ਦੱਸ ਦਿੰਦਾ। ਇਹ ਮੁੰਡਾ ਕਿਵੇਂ ਸੂਏ ਆ?
ਇਹ ਚੌਥਾ ਸੂਆ ਜੀ।
ਚੌਥਾ। ਉਹ ਲਵੇ ਹੋ ਜਾ ਮੱਝ ਦੇ। ਚੌਥਾ।
ਹਾਂਜੀ।
ਅੱਛਾ, ਤੇ
ਕਿੰਨੇ ਦਿਨਾਂ ਦੀ ਸੂਈ ਬਾਈ?
ਇਹ ਅੱਜ ਹੀ ਰਾਤ ਹੀ ਸੂਈ ਹੈ ਵੀਰੇ।
ਰਾਤ ਹੀ ਸੂਈ ਆ, ਬਿਲਕੁਲ ਤਾਜ਼ੀ। ਬੱਚਾ ਕੀ ਦੇਤਾ?
ਬੱਚਾ ਕੱਟੀ ਹੈ, ਕੱਟਾ ਜੀ।
ਕੱਟਾ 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 ਕੱਟਾ।
ਕੱਟਾ।
ਇੱਕ ਮਿੰਟ।
ਬੱਚਾ ਜਿਹੜਾ ਕੱਟਾ, ਬਿਲਕੁਲ ਤਾਜ਼ੀ ਸੂਈ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਬਾਅਦ ਵਾਲੀ ਆ ਬਾਈ ਇਹ?
20 ਕਿਲੋ ਦੁੱਧ ਵਾਲੀ ਹੈ ਜੀ।
ਅੱਛਾ,
ਹਾਂਜੀ।
20 ਕਿਲੋ ਦੁੱਧ।
ਬੋਲਿਆ ਵੀ ਸੱਚ ਹੀ ਆ, ਬੰਦਾ ਕਹਿੰਦਾ ਚੌਥੇ ਸੂਏ ਆ।
ਹਾਂ, ਚੌਥਾ ਸੂਆ ਸੂਗੀ।
ਹਾਂਜੀ।
ਹਾਂ,
ਠੀਕ ਆ। ਤੇ ਵੱਡੇ ਬੋਲੋ ਬੋਲੋ ਕੱਢਿਆ ਹੁਣ ਇਹਦਾ?
ਹਾਂ, ਨਾ ਜੀ, ਹੁਣ ਨਹੀਂ ਕੱਢਿਆ।
ਕੱਢਿਆ ਨਹੀਂ।
ਹਾਂਜੀ।
ਮੂੰਹ ਚ ਬਾਈ ਸਾਫ਼ ਹੈਗੀ,
ਪੂਰੀ
ਪੋਲੀ ਆ, ਪੋਲੀ ਆ, ਪੋਲੀ।
ਖੋਲੀ ਆ ਪੂਰੀ।
ਫੁੱਲ ਪੋਲੀ ਜੀ।
ਬੋਲਿਆ।
ਹਾਂਜੀ।
ਇਹਦਾ ਮੁੱਲ ਜਾਇਜ਼ 1.5 ਲੱਖ,
ਇਹਦਾ ਮੁੱਲ 1.5 ਲੱਖ ਹੈ ਜੀ। ਹਾਂਜੀ।
ਥੋੜੀ ਵੀਡੀਓ ਵੇਖ ਕੇ ਉਹ ਕਰ ਦਿਆਂਗੇ ਯਾਰ।
ਮਾਨਦਾਨ ਵਿੱਚੋਂ ਖੁੱਲਾ ਹੋ ਜਾਊਗਾ। ਠੀਕ ਆ। ਤੇ ਹੋਰ ਕਿਹੜਾ ਨਗ ਆਪਣੇ ਕੋਲੇ?
ਅੱਛਾ, ਠੀਕ ਆ।
ਆਪਣੇ ਕੋਲ ਆ ਜੀ।
ਤੇ ਇੱਕ ਆ ਨਾਗ ਇਹਨਾਂ ਕੋਲ, ਇਹ ਵੀ ਚੰਗਾ ਜ਼ਬਰਦਸਤ ਹੈ।
ਇਹ ਤੀਜੇ ਨੰਬਰ ਤੇ ਦਿਖਾਉਣਾ ਬਾਈ ਨਗਾ। ਆਹ ਨਗ ਵੀ ਇਹਨਾਂ ਦਾ ਬਾਈਆਂ ਦਾ। ਗੈਪ ਗੂਪ ਬੜਾ ਸੋਹਣਾ ਤੇ ਬਣਤਰ ਇਧਰ ਹੀ ਤੋਰੀ ਆ।
ਇੱਧਰ ਨੂੰ ਤੋਰਦਾ, ਇੱਧਰ ਨੂੰ ਪੁੱਛ ਕਾਕਾ। ਇੱਕ ਤੋਰਾ ਤਾਰਾ ਯਾਰ ਬੜਾ ਘੱਟ ਅੱਜ ਪਸ਼ੂਆਂ ਦਾ ਹੁੰਦਾ। ਤੇ ਇਹਦੀ ਵੀ ਡਿਟੇਲ ਪੁੱਛਾਂਗੇ।
ਕੁੰਡਾ ਸਿੰਘ ਸੋਹਣੀ ਫੇਸ ਕੁਆਲਿਟੀ ਤੇ ਬਣਤਰ ਬੜੀ ਚੰਗੀ ਮੱਝ ਦੀ ਆ।
ਇਹ ਵੀ ਹੈਗੀ ਆ ਦੂਜੇ ਤੀਜੇ ਸੂਏ, ਤੇ ਇਹਦੀ ਵੀ ਡਿਟੇਲ ਪੁੱਛਦੇ ਆ।
ਪਿਓਰ ਮੋਹਰ ਵਾਲੀ ਬਣਤਰ ਆ ਬਾਈ ਦੇਖੋ, ਤੇ ਬਣਤਰ ਬੜੀ ਚੰਗੀ।
ਇਹਦੇ ਥੱਲੇ ਕੀ ਦੁੱਧ ਦਾ ਦਵਾਦ ਹੈਗਾ ਬਾਈ?
ਦੱਸ ਪੰਪਲੇ
ਇਹਦੇ ਥੱਲੇ ਕਿੰਨਾ ਕੁ ਦੁੱਧ ਹੈ?
ਇਹਦੇ ਥੱਲੇ ਜੀ ਹੁਣ 12 ਕਿਲੋ ਦੁੱਧ ਹੈ ਜੀ।
12 ਲੀਟਰ ਹੈ।
ਹਾਂਜੀ।
ਬੱਚਾ ਮਗਰ ਕੱਟਾ ਕੱਟੀ?
ਕੱਟਾ ਜੀ।
ਕੱਟਾ ਹੈਗਾ। ਅੱਜ ਕੱਟੇ ਹੀ ਨੇ ਸਾਰੀਆਂ ਥੱਲੇ, ਹਨਾ?
ਹਾਂਜੀ। ਹਾਂਜੀ।
ਤੇ ਕਿੰਨੇ ਦੁੱਧ ਹੈ ਇਹਦੇ ਥੱਲੇ?
ਇਹਦੇ ਥੱਲੇ 12 ਕਿਲੋ ਹੈ।
12 ਲੀਟਰ ਹੈ।
ਹਾਂਜੀ।
ਅੱਛਾ, ਇਹਦੀ ਕੀ ਡਿਮਾਂਡ ਕਰਦੇ ਹੋ?
ਹਾਂਜੀ। ਇਹਦੀ 1.35 ਕਰਦੇ ਹਾਂ ਜੀ।
1.35।
ਹਾਂਜੀ।
ਅੱਛਾ, ਮੌਕੇ ਤੇ?
ਮੌਕੇ ਤੇ ਹੋ ਜੂਗਾ ਮਾਨਤਾਨ ਪੂਰਾ।
ਪਿੰਡ ਕਿਹੜਾ?
ਬਠਿੰਡਾ ਜੀ।
ਕਿੰਨੇ ਪੈਸੇ ਦੇ?
ਬਠਿੰਡਾ। ਠੀਕ।
1.5 ਲੱਖ।
ਇਸੇ ਬਾਈ ਕੋਲ ਇੱਕ ਚੌਥੇ ਨੰਬਰ ਦੀ ਮੱਝ ਹੋਰ ਆ, ਇਹ ਵੀ ਦਿਖਾਉਂਦੇ ਆਂਗੇ।
ਮੱਝ ਹੋਰ ਦਿਖਾਉਣਾ ਤੁਹਾਨੂੰ।
ਆ ਜਾ ਫਿਰ, ਆ ਲਓ। ਹਾਂ ਜੀ, ਤੇ ਇਹਦਾ ਵੀ ਤੋਰਾ ਤੋਰਾ ਕਰੋ ਚੈੱਕ। ਤੇ ਆਰਡਰ ਇਹਨੂੰ ਵੀ ਚੰਗਾ ਲੱਗਿਆ ਹੋਇਆ ਹੈਗਾ। ਤੇ ਆ ਲਓ ਜੀ, ਇੱਕ ਵਾਰ ਦਿਖਾ ਦਿਆਂ। ਇਹਦਾ ਕੀ ਰੇਟ ਦੱਸ ਦੇ ਤੇ ਇਹਦੇ ਥੱਲੇ ਦੁੱਧ ਦੱਸ ਦੇ।
ਇਹਦਾ ਰੇਟ ਤਾਂ ਹੈਗਾ ਜੀ 1.5 ਲੱਖ।
ਹਾਂ।
ਤੇ ਦੁੱਧ ਹੈਗਾ ਹੁਣ ਇਹਦੇ ਥੱਲੇ 12-13 ਕਿਲੋ ਤਾਂ ਹੈਗਾ ਹੀ ਹੈ ਖੁੱਲਾ।
ਤੇ ਬੱਚਾ?
ਇਹਦਾ ਬੱਚਾ
ਬੱਚਾ ਕੱਟੀ ਆ ਮੈਂ ਕੱਟੀ ਆ, ਹਾਂਜੀ।
ਕੱਟੀ ਹੈ? ਸੂਈ ਨੂੰ ਕਿੰਨੇ ਦਿਨ ਹੋਇਆ?
ਸੂਈ ਨੂੰ 4 ਕੁ ਦਿਨ ਹੋ ਗਏ।
ਇਹਦੀ ਕੀ ਡਿਮਾਂਡ ਹੈ?
ਇਹਦੀ 1.5 ਲੱਖ ਦੀ ਡਿਮਾਂਡ।
1.5 ਲੱਖ। ਇਹ ਆ ਲਓ ਜੀ।
1.5 ਲੱਖ ਦੀ ਮਾਨਤਾ।
ਦਿਖਾਉਂਦਾ ਵੀ ਟੌਪ ਦਾ ਨਗੀਨਾ ਅੱਜ ਰਾਮਪੁਰਾ ਮੰਡੀ ਤੋਂ। ਇਹਦੀ ਸਾਰੀ ਡਿਟੇਲ ਪੁੱਛਾਂਗੇ। ਲੈ ਇਹਦੀ ਸਾਰੀ ਡਿਟੇਲ ਦੱਸ ਦੇ ਬਾਈ, ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ?
ਬੜੀ ਬਾਕਮਾਲ ਮੱਝ ਦਿਖਾਉਣ ਲੱਗਿਆ, ਡਿਟੇਲ ਪੁੱਛਦੇ ਆ ਬਾਈ ਨੂੰ ਇੱਕ ਵਾਰ।
ਬਾਈ ਜੀ।
ਦੱਸ ਦੇ। ਹਾਂ।
ਬਾਈ ਜੀ, 16 ਲੀਟਰ ਦੁੱਧ ਹੈ ਮੱਝ ਦੇ ਥੱਲੇ।
ਹਾਂ,
ਤੀਜਾ ਸੂਆ, ਮਗਰਾ ਕੱਟਾ ਬਾਈ।
ਮਗਰ ਕੱਟਾ।
16 ਲੀਟਰ ਦੁੱਧ ਬਾਈ,
ਹਾਂਜੀ ਹਾਂ।
16 ਲੀਟਰ ਦੁੱਧ
ਹਾਂ ਹਾਂ, ਮਗਰ ਕੱਟਾ ਬਾਈ।
ਤੇ ਬੱਚਾ ਕੱਟਾ ਦਿੱਤਾ। ਬੜੀ ਬਾਕਮਾਲ ਮੱਝ ਆ, ਕਰਦੀ ਆ ਬਾਈ ਆਪਣੀ।
ਤੇ ਮੋਬਾਈਲ?
ਹਾਂ ਬਾਈ, ਘਰ ਦੀ ਬਾਈ। 99680 92696 ਬਾਈ।
ਪਿਛਲੇ ਸਾਲ ਦਾ ਕੀ ਰਿਕਾਰਡ ਹੈ?
ਪਹਿਲਾਂ 14 ਲੀਟਰ ਸੀ, ਹੁਣ 16 ਲੀਟਰ ਹੈ ਜਮਾ ਜੀ।
ਹੁਣ 16। ਅੱਛਾ,
ਦੋ ਡੰਗ ਚਾਰ ਡੰਗ ਤਸੱਲੀ ਕਰਾ ਦਾਂਗੇ।
ਜਮਾ ਜੀ, ਕਦੋਂ ਮਰਜ਼ੀ ਵਾਲਾ ਚੋਵੇ ਪੋਲੀ ਜਮਾ ਜੀ, ਜਮਾ ਪੋਲੀ ਜੀ।
ਚਵਾਈ ਦੀ ਪੋਲੀ ਆ, ਚੰਗੀ ਆ ਬਾਈ, ਘਰ ਦੀ ਆਪਣੀ।
ਹਾਂਜੀ ਹਾਂ, ਕਰੂਗਾ ਜੀ।
ਲੈ ਮਾਰ ਲਓ ਨਿਗਾਹ ਬਾਈ ਦੀ ਘਰ।
ਹੋਰ ਮੱਝ ਹੈਗੀ ਇਸੇ ਨੰਬਰ 'ਚ ਹੀ। ਤੇ ਇਹਦਾ ਵੀ ਦਿਖਾਵਾਂਗੇ, ਡਿਟੇਲ ਪੁੱਛ ਕੇ ਦੱਸ ਦਿਆਂਗੇ। ਤੇ ਖੁੱਲ ਸਿੰਘ ਖੁੱਲਾ ਥੋੜਾ ਜਿਹਾ ਤੇ ਕੱਦ ਦਰਮਿਆਨਾ ਗਾ ਤੇ ਅੱਡ ਆਰਡਰ ਬੜਾ ਚੰਗਾ ਲੱਗਿਆ ਹੋਇਆ ਝੋਟੀ ਦਾ। ਤੇ ਸਾਰੀ ਡਿਟੇਲ ਪੁੱਛਾਂਗੇ ਇਹਦੀ। ਇਹ ਆ ਲਓ,
ਖਾਣਾ ਹਵਾਨਾ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾਉਣਾ।
ਚਾਰੇ ਥਾਂ ਤੇ ਚਾਰੇ ਗੈਪ ਵਾਲੇ ਨੇਗੇ। ਤੇ ਇੱਕ ਵਾਰ ਦਿਖਾ ਦਿਆਂ ਨੇੜੇ ਹੋ ਕੇ। ਕਿੰਨੇ ਸੂਆ ਮਿੱਤਰਾ ਇਹ?
ਇਹ ਬਾਈ ਤੀਜਾ ਸੂਆ ਸੂਆ।
ਤੀਜਾ ਸੂਆ। ਬੱਚਾ ਮਗਰ ਕਿਹੜਾ ਦੇ?
ਕੱਟਾ ਜੀ।
ਕੱਟਾ।
ਹਾਂਜੀ।
ਕਿੰਨੇ ਕੁ ਦਿਨ ਦੀ ਸੂਈ ਆ?
ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ ਆ। ਤੇ ਸੂਏ ਵੀ ਤੀਜੇ ਆ?
ਤੀਜੇ।
ਅੱਛਾ, ਆਪਦੀ ਹੈ, ਕੋਈ ਵਪਾਰ ਤਾਂ ਨਹੀਂ ਕਰਦਾ?
ਬਾਈ ਲੈਤੀ ਹੋਈ।
ਲੈਤੀ ਹੋਈ ਆ।
ਹਾਂ।
ਅੱਛਾ,
ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਹੁਣ ਦੁੱਧ ਦੇ ਥੱਲੇ ਬਾਈ 11 ਕਿਲੋ, 10 ਕਿਲੋ, 11 ਕਿਲੋ ਤਿਆਰ ਹੈ ਬੋਲਾ।
ਅੱਛਾ।
ਹਾਂ।
ਤੇ ਕਿੰਨੇ ਦੀ ਵੇਚਣੀ ਆ?
ਇਹ ਬਾਈ ਸਵਾ ਦੀ ਦੇਵਾਂਗੇ।
ਸਵਾ ਦੀ?
ਹਾਂਜੀ।
ਅੱਛਾ, 1.25 ਲੱਖ ਦੀ ਜ਼ਰੂਰ ਦੇਊ।
ਇਹਦਾ 1.35 ਹੈ ਜੀ।
ਕਿੰਨੇ ਦੇਣੀ ਹੈ?
ਹਾਂ ਤਾਂ ਮੈਂ ਜਾ।
ਬਾਈ ਜੀ ਕਿਹੜਾ ਸੂਆ ਸੂਈ ਆ ਮੱਝ ਇਹ ਜਿਹੜੀ ਆਪਾਂ ਤੋਰ ਕੇ ਦਿਖਾਈ ਆ?
ਇਹਦਾ ਬਾਈ ਤੀਜਾ ਸੂਆ ਹੈ।
ਤੀਜਾ ਸੂਆ ਇਸ ਵਾਰ ਸੂਈ ਆ।
ਹਾਂ ਜੀ ਹਾਂ।
ਕਿੰਨੇ ਦਿਨਾਂ ਦੀ ਬਾਈ?
3 ਦਿਨ ਹੋ ਗਏ ਬਾਈ ਸੂਈ ਨੂੰ।
3 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਦਿੱਤਾ ਬਾਈ ਇਹ?
ਬਾਈ ਕੱਟਾ ਹੈ।
ਬੱਚਾ ਮਗਰ ਕੱਟਾ ਬਾਈ, 3 ਦਿਨਾਂ ਦੀ ਸੂਈ ਆ, ਦੇਖ ਸਕਦੇ ਹੋ ਤੁਸੀਂ, ਕੱਟਾ ਵੀ ਵਧੀਆ ਬਾਈ। ਤੇ 3 ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਦੀ ਗੱਲ ਕਰੀਏ ਹੁਣ 11 ਕਿਲੋ ਬੋਲਾ ਤਿਆਰ ਆ।
11 ਕਿਲੋ ਬੋਲਾ ਤਿਆਰ ਹੈ ਜੀ। ਹਾਂ ਹਾਂ ਹਾਂ, ਅੱਜ ਨਹੀਂ ਕੱਢਿਆ ਵੀਰੇ, ਅੱਜ ਤਾਂ ਹੁਣ ਕੱਢਾਂਗੇ ਜਦੋਂ ਦੇਖੋਗੇ।
ਅੱਜ ਕੱਢੇ ਬੋਲਾ ਮਾੜਾ ਮੋਟਾ? ਅੱਛਾ ਠੀਕ ਹੈ, ਠੀਕ ਹੈ। 11 ਕਿਲੋ ਬੋਲਾ ਤਿਆਰ ਆ।
ਹਾਂ ਹਾਂ। ਕੀ ਮੁੱਲ ਆ ਬਾਈ ਇਹਦਾ?
ਕਿੰਨਾ ਕੁ ਪਾ ਦੂ ਬਾਈ ਉਮੀਦ?
1.35 ਹੈ ਜੀ।
ਕਿੰਨਾ ਕੁ ਪਾ ਦੂ ਬਾਈ ਉਮੀਦ?
ਹੈ ਦੁੱਧ 14 ਕਿਲੋ ਵੀਰੇ।
ਉਮੀਦ ਤਾਂ ਹਾਂ 14 ਕਿਲੋ ਪਾ ਦੂ।
ਹਾਂ।
ਚਵਾਈ ਚਵੂਈ ਦੀ ਚੰਗੀ ਆ, ਪੋਲੀ ਆ ਪੂਰੀ?
ਚੁਆਈ ਦੀ ਸੋਹਣੀ ਐਨ ਬਹੁਤ ਵਧੀਆ।
ਠੀਕ ਆ। ਤੇ ਜਾਇਜ਼ ਆਪਾਂ ਇਹਦਾ ਵੇਚਣ ਯਾਰ
ਜਾਇਜ਼ ਭਾਈ ਇੱਕ ਵੀਹ ਤੋਂ ਘੱਟ ਨਹੀਂ ਆਉਂਦਾ।
1,20,000, ਮਾਨਤਾਨ ਵਿੱਚੋਂ ਖੁੱਲ੍ਹਾ ਹੋ ਜੂ।
ਹਾਂ ਹਾਂ, ਕਰ ਦਾਂਗੇ, ਕਰ ਦਾਂਗੇ।
ਠੀਕ ਆ। ਫੋਨ ਨੰਬਰ ਬੋਲਿਓ ਆਪਣਾ।
ਠੀਕ ਹੈ ਜੀ। ਨੰਬਰ 99155 17907।
ਫੋਨ ਨੰਬਰ? ਹਾਂ ਠੀਕ ਆ ਬਾਈ। ਵਪਾਰ ਦਾ ਕੰਮ ਆ ਵੀ ਆਪਣਾ?
ਹਾਂ ਜੀ।
ਠੀਕ ਆ। ਲੈ ਵਪਾਰ ਦਾ ਕੰਮ ਆ ਬਾਈ ਦਾ, ਬੜਾ ਸਾਫ ਸੁਥਰਾ ਜਿਹਾ ਕੰਮ ਆ। ਤੇ ਆਹ ਨੰਗ ਬਾਈ ਲੈ ਕੇ ਆਇਆ।
ਇਹ ਇੱਕ ਹੋਰ ਨਗ ਦਿਖਾਉਂਦੇ ਆਗੇ। ਇਹ ਮੁੱਠੀ ਥਣ ਲੱਗਿਆ ਹੋਇਆ ਜੀ ਤੇ ਸਿੰਗ ਦੀ ਕੁਆਲਿਟੀ ਦੇਖੋ ਇੱਕ ਵਾਰੀ, ਬੜੀ ਸੁਨੱਖੀ ਆ। ਇਹ ਆ ਦੇਖੋ, ਇਹਦੀ ਡਿਟੇਲ ਪੁੱਛਾਂਗੇ।
16 ਲੀਟਰ ਦੁੱਧ ਹੈ ਜੀ।
16 ਲੀਟਰ ਦੁੱਧ ਹੈ।
16 ਲੀਟਰ ਦੁੱਧ ਹੈ। ਡਿਮਾਂਡ ਹੈ ਮੋੜ ਲਿਆ।
ਆ ਜਾ ਸਰ, ਇਹ ਮੋੜ ਲਿਆ, ਮੋੜ ਲਿਆ ਮਾੜਾ ਜਿਹਾ, ਤੋਰਾ ਚੈੱਕ ਕਰਵਾ ਦਿਆਂ ਇੱਕ ਵਾਰੀ।
ਡਿਮਾਂਡ ਹੈ 175 ਜੀ।
1.75। ਅੱਛਾ, ਆ ਜਾ ਤੋ ਮੋੜ ਲਿਆ, ਮੋੜ ਲਿਆ।
ਹਾਂਜੀ ਹਾਂ।
ਆ ਲਓ ਜੀ, ਹੁਣ ਪੁੱਛਦਾ ਇਹਦੀ ਸਾਰੀ ਡਿਟੇਲ। ਲੈ ਹੁਣ ਮਿੱਤਰਾ ਦੱਸ ਦੇ ਇਹਦੇ ਮਗਰ ਪਹਿਲਾਂ ਤਾਂ ਬੱਚਾ ਦੱਸ ਵੀ ਕੀ ਹੈ,
ਬਾਈ ਮਗਰ ਇਹਦੇ ਕੱਟਾ ਹੈਗਾ।
ਕਿੰਨੇ ਚਿਰ ਦੀ ਸੂਈ ਆ?
14 ਦਿਨਾਂ ਦੀ ਸੂਈ ਹੋਈ ਵੀਰੇ।
14 ਦਿਨਾਂ ਦੀ ਸੂਈ ਆ।
ਹਾਂਜੀ ਹਾਂ।
ਤੇ ਵਪਾਰ ਕਰਦਾ ਇੱਕ ਘਰੇਲੂ ਹੈ?
ਨਾ ਨਾ, ਘਰੇਲੂ।
ਆਪਦੀ ਆਪਣੀ ਮੱਝ ਆਪਦੀ?
ਹਾਂ, ਘਰੋਂ ਹੈ। ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਲੀਟਰ ਦੁੱਧ ਆਦਾ ਸੀ?
16 ਲੀਟਰ ਦੁੱਧ ਹੈ ਜੀ, ਤਿਆਰ ਹੈ ਇਸ ਟਾਈਮ ਜੀ।
16 ਲੀਟਰ ਦੁੱਧ ਹੈ। ਤੇ ਸੂਏ ਕਿਵੇਂ ਆ?
ਸੂਆ ਤਾਂ ਤੀਜਾ ਜੀ।
ਤੀਜੇ ਚ। ਜਮਾ ਸੱਚ ਬੋਲਿਆ ਯਾਰ, ਹੈਗੀ ਆ ਤੀਜੇ ਤਾਂ?
ਹਾਂ, ਤੀਜੇ ਹੈਗੇ ਜੀ।
ਤੀਜੇ।
ਤੀਜਾ ਸੂਆ ਜੀ।
ਹਾਂ,
ਤੇ ਰੇਟ ਹੈਗਾ 175।
ਪਿਛਲੇ ਦੁੱਧ ਦਾ ਕੀ ਰਿਕਾਰਡ ਆ ਪਿਛਲੇ ਸਾਲ ਦਾ?
ਪਿਛਲੇ ਸਾਲ 14 ਲੀਟਰ ਸੀ, ਹੁਣ 16 ਜੀ।
ਹੁਣ 16 ਪੱਕਾ?
ਜਮਾਂ ਜੀ, ਬਾਲਟੀ ਧਰ ਕੇ ਚ ਮੁੱਲ ਲੱਗਿਆ ਕਿ ਮੌੜ ਮਕਸੂਥਾ ਜੀ।
ਅੱਛਾ, ਤੇ ਪਿੰਡ ਕਿਹੜਾ ਆਪਣਾ ਹੈ?
ਮੌੜ ਮਕਸੂਥਾ, ਜ਼ਿਲ੍ਹਾ ਬਰਨਾਲਾ।
ਅੱਛਾ, ਤਪੇ ਲਵੇ ਆ।
ਮੌੜ ਮਕਸੂਥਾ ਤਾਂ ਲਵੇ ਰਹਿ ਗਿਆ ਜੀ।
ਅੱਛਾ, ਤੇ ਜੇ ਦੂਰੋਂ ਨੇੜੋਂ ਬੰਦਾ ਆਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ, ਚਾਰ ਡੰਗ ਚੋਵੇ?
ਹਾਂਜੀ ਹਾਂ। ਪਹਿਲਾਂ ਚਾਰ ਡੰਗ ਚੋਵੇ ਜੀ, ਆਉਣ ਜਾਣ ਦਾ ਖਰਚਾ ਵੀ ਦੇ ਦੇਣਗੇ।
ਅੱਜ ਤੇਰਾ ਕੋਈ ਆ ਸਵਾਦ ਵਾਲੀ ਗੱਲ। ਤੇ ਵਿੱਚੋਂ ਕੁਝ ਛੋਟ ਹੋਊ?
ਹਾਂ ਹਾਂ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਮਾਨ ਤਾਨ ਕਰਾਂਗੇ ਖੁੱਲਾ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ?
99680 92 92696।
ਇੱਕ ਵਾਰੀ ਫਿਰ ਬੋਲ ਦੇ।
99680 92696।
ਲੈ ਆ ਸਵੇਰੇ ਬੰਦੇ ਵੀ ਬਿਲਕੁਲ ਸਿੱਧੇ ਸਾਦੇ ਆ ਤੇ ਮਾਲ ਵੀ ਘਰੇ ਆ।
ਮੈਂ ਤੁਹਾਡੀ ਵੀਡੀਓ ਦੇਖਦਾ ਹੁੰਦਾ ਜੀ, ਮੈਂ ਤੈਨੂੰ ਪਛਾਣ ਲਿਆ, ਮੈਂ ਕਿਹਾ ਬਾਈ ਉਹ ਲੱਗਦਾ।
ਅੱਛਾ, ਤੇ <laughs> ਬੰਦੇ ਯਾਰ ਬਿਲਕੁਲ ਫੱਕਰ ਬੰਦੇ ਨੇਗੇ ਤੇ ਮਗਰ ਕੱਟਾ ਤੇ ਅੱਡ ਆਰਡਰ ਚੰਗਾ ਬਣਾਇਆ ਹੋਇਆ।
ਲੈ ਹੁਣ ਆਪਾਂ YouTube ਤੇ ਚੜ ਗਏ। ਮਗਰ ਕੱਟਾ ਵੀ ਦੇ ਚੰਗਾ। ਹਾਂਜੀ ਹਾਂ।
ਤੇ ਇਹਨਾਂ ਨੇ ਇਹਦੀ ਉਮਰ ਵੀ ਜਾਇਜ਼ ਦੱਸੀ ਹੋਈ ਆ ਵੀ ਇਹ ਤੀਜੇ ਸੂਏ ਆ, ਮਗਰ ਕੱਟਾ, ਬਿਲਕੁਲ ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ, ਕੋਈ ਚਵਾਟ ਵਾਲੀ
ਚੰਗੀ ਮੱਝ ਆ ਬਾਈ, ਘਰ ਦੀ ਮੱਝ ਆ, ਤੀਜਾ ਸੂਆ, ਲੇਵਾ ਲੂਆ ਬੜਾ
ਇਹਦਾ 1.75 ਲੱਖ ਵੀਰਾ।
ਗੱਲ ਨਹੀਂ। ਅੱਜ ਰਾਮਪੁਰਾ ਮੰਡੀ ਤੇ ਆਏ ਹੋਏ ਆ ਤੇ ਦਿਖਾਉਂਦੇ ਹਾਂ ਇੱਕ ਟੌਪ ਦਾ ਨਗੀਨਾ ਫਿਰ ਤੁਹਾਨੂੰ ਤੋਰਾ ਤਰਾ ਕਰਾ ਕੇ। ਤੇ ਹਜੇ ਭਲੂਣ ਆ, ਮੈਨੂੰ ਸ਼ੱਕ ਪੈਂਦਾ ਤੇ ਪੁੱਛਾਂਗੇ ਆਪਾਂ ਇਹਦੀ ਸਾਰੀ ਡਿਟੇਲ ਵੀ ਇਹ ਕਿੰਨੀ ਉਮਰ ਤੇ ਕਿੰਨਾ ਦੁੱਧ। ਤੇ ਮੈਨੂੰ ਕੱਚੀ ਆ ਹਜੇ, ਸ਼ੱਕ ਪੈਂਦਾ ਕੁਛ ਦਿਨਾਂ ਦੀ। ਚੱਲ ਪੁੱਛਾਂਗੇ ਸਾਰੀ ਡਿਟੇਲ। ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ। ਆ ਜਾ, ਮੋੜ ਲੈ ਬਾਈ, ਮੋੜ ਲੈ ਤੇ ਫੇਸ ਕਰ ਇੱਕ ਵਾਰੀ ਚੈੱਕ ਕਰਮ ਵਾਲੀ ਦਾ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆ ਪਹਿਲਾਂ?
ਪਿੰਡ ਜੋਗਾ ਜੀ।
ਜੋਗਾ। ਕਿੰਨੇ ਚਿਰ ਦੀ ਸੂਈ ਆ ਮੱਝ? ਕਾਹ ਕੱਚੀ ਕਾਹ ਕਿਦਾਂ ਦੀ ਕੱਚੀ ਆ?
ਸੂਣ ਵਾਲੀ ਹੈ ਜੀ, ਸੂਣ ਵਾਲੀ ਹੈ। ਦਿਨ ਪੂਰੇ ਹੋ ਗਏ ਜੀ।
ਦਿਨ ਪੂਰੇ ਹੋ ਗਏ?
ਹਾਂਜੀ।
ਅੱਛਾ, ਪਹਿਲੇ ਹਜੇ ਪਹਿਲਾਂ ਹੀ ਸੂਣੀ ਆ ਕਿ ਹਜੇ 2.75 ਸਾਲ ਦੀ ਆ?
ਪਹਿਲਾ ਸੂਆ ਜੀ, 2.75 ਸਾਲ ਦੀ ਹੈ ਜੀ। ਜੀ ਸਰ।
ਕਾਹ ਦੰਦ ਆ? ਕਾਹ ਜੇ ਪਤਾ ਨਹੀਂ ਉਹਨਾਂ।
ਖੀਰੀ ਹੈ ਜੀ।
ਖੀਰੀ ਆ। ਅੱਛਾ, ਤੇ ਡਿਮਾਂਡ ਕੀ ਕਰਦੇ ਹੁਣ ਇਹਦੀ?
ਡਿਮਾਂਡ 2.25 ਜੀ।
2.25।
ਜੀ।
ਤੇ ਇਹਦਾ ਰਿਕਾਰਡ ਕੀ ਹੈ ਇਹਦੀ ਮਾਂ ਦਾ?
ਮਾਂ ਦਾ ਰਿਕਾਰਡ ਹੈ ਇਸ ਵਕਤ ਮਾਂ ਮੇਰੇ ਕੋਲ ਹੈ ਜੀ, ਪਿੰਡ ਜੋਗੇ ਖੜੀ ਹੈ।
ਹਾਂ,
20-22 ਲੀਟਰ ਦਾ ਰਿਕਾਰਡ ਹੈ। 10 ਮਹੀਨਿਆਂ ਦੀ ਸੂਈ, 3 ਮਹੀਨਿਆਂ ਦੀ ਗੱਭਣ, 11 ਲੀਟਰ ਦੁੱਧ ਹੋਣਾ।
ਅੱਛਾ ਜੀ, ਠੀਕ ਹੈ। ਤੇ ਇੱਕ ਵਾਰੀ ਮਹਾਰਾਜ ਤੋਰੀ ਫਿਰ।
ਆ ਲੈ, ਝੋਟੀ ਬਿਲਕੁਲ ਜ਼ਬਰਦਸਤ ਆ, ਪਲੀ ਹੋਈ ਆ, ਐਂ ਲੱਗਦਾ ਕਿ ਮੈਂ ਦੂਜੇ ਸੂਏ ਹੋਵੇ ਮੱਝ ਤੇ, ਪਰ ਹੈ ਹਜੇ ਭਲੂਣ ਕੱਚੀ ਆ। ਤੇ
ਕੱਦ ਕਾਠ
ਮੋਬਾਈਲ ਨੰਬਰ ਲੈ ਕੇ ਦੇਵਾਂਗੇ। ਕੱਦ ਕਾਠ ਕਰਨੀ ਝੋਟੀ ਪੂਰੀ ਬਣੀ ਹੋਈ ਆ, ਇਸ ਢੰਗ ਨਾਲ ਪਸ਼ੂ ਬਣਾ ਕੇ ਰੱਖਦੇ ਨੇ ਲੋਕ ਘਰਾਂ 'ਚ, ਤੇ ਸਾਰੇ ਗੈਪ ਵਾਲੀ ਥਾਂ ਨੇ ਇਹਦੇ। ਤੇ ਬੰਨ ਲਓ, ਬੰਨ ਲਓ, ਬੰਨ ਲਓ।
98153 ਜੀ। 97666।
ਇੱਕ ਵਾਰੀ ਫਿਰ ਬੋਲੋ।
98153 97666 ਜੀ।
ਭਾਅ ਕੀ ਹੈ?
ਪਿੰਡ ਕਿਹੜਾ?
ਪਿੰਡ ਜੋਗਾ ਜੀ।
ਅੱਛਾ।
ਪੱਤੀ ਟਾਲਿਆਂ ਵਾਲੀ ਜੀ।
ਭਾਅ ਕੀ ਹੈ ਜੀ?
ਹਾਂ,
ਭਾਅ ਕੀ ਹੈ ਇਹਦਾ ਝੋਟੀ ਦਾ?
ਭਾਅ 2.25 ਜੀ।
ਚਲੋ।
2.25 ਲੱਖ ਰੁਪਏ।
ਜੀ ਸਰ।
ਮਾਨਦਾਨ ਵਿੱਚ ਹੋ ਜੂ ਬਾਪੂ ਖੁੱਲਾ?
ਖੁੱਲਾ ਜੀ।
ਕਰਦੀ ਆਪਣੀ ਹੈ ਨਾ?
ਜਮਾ ਘਰ ਦੀ ਪਾਲੀ ਹੋਈ ਹੈ ਜੀ ਆਪਦੀ।
ਤੇ ਦਿਨ ਲਗਭਗ ਪੂਰੇ ਹੋ ਗਏ?
ਦਿਨ ਪੂਰੇ ਹੋ ਗਏ ਸਰ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂੰਗੀ ਉਹ?
ਦੁੱਧ ਮਾਂ ਦਾ ਰਿਕਾਰਡ ਤਾਂ 19-20 ਕਿਲੋ ਦਾ ਜੀ।
ਠੀਕ ਹੈ।
ਗਾਹਾਂ ਹੁਣ ਸੇਵਾ ਦੀ ਅਗਲੇ ਦੀ।
10-12 ਦਾ ਖੁੱਲਾ ਪਾਊਗੀ ਨਾ?
ਇਹ ਮੋਟੇ ਹਿਸਾਬ ਨਾਲ।
ਆਰਾਮ ਨਾਲ ਜੀ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। 12-13 ਲੀਟਰ ਦੀ ਤਾਂ ਮੈਂ ਓਟ ਲੈਣਾ ਸਿੱਧੀ।
ਅੱਛਾ ਜੀ, ਪਹਿਲਾਂ 12 13 ਤਾਂ ਦੇਊ ਦੇਊ।
ਹਾਂ, ਪਾਊ ਜੀ ਪਾਊ, ਇਹਦੀਆਂ ਭੈਣਾਂ ਤਾਂ ਮੇਰੇ ਕੋਲ ਸੂਈਆਂ ਨੇ ਦੋ।
ਠੀਕ ਹੈ। ਆ ਹੁਣੀ ਇੱਕ ਨਾ ਅਮਰੀਕੀ ਬੈੜ ਸੂਈ ਹੈਗੀ ਮੰਡੀ ਤੇ, ਜੇਰ ਵੀ ਉਹਦੀ ਉਹ ਪਈ ਹੈ ਹਜੇ, ਤੇ ਇਹਨੇ ਦਿੱਤੀ ਵੀ ਮਗਰ ਬੱਚੀ ਆ, ਸਰਕਾਰੀ ਸੀਮਨ ਦੀ ਆ। ਕਿੰਨੇ ਕੁ ਲੀਟਰ ਦੁੱਧ ਕੱਢੂ ਵੀਰਾ ਇਹ?
35-36 ਲੀਟਰ ਵੀਰੇ ਆਮ ਹੀ ਦੇ ਦੂ ਆਰਾਮ ਨਾਲ ਜੀ।
ਪਹਿਲਣ ਆਇਆ ਆਪ ਬੱਚੀ?
ਆ ਪਹਿਲਾਂ ਸੂਣ ਵਾਲੀ, ਠੰਡੀ ਸੀ ਲਾ ਜਮਾ।
ਅੱਛਾ, ਠੰਡੀ ਸੀਲ ਹੈਗੀ। ਹਾਂ, ਤੇ ਆਹ ਤੜ ਹੁਣੀ ਸੂਈ ਆ।
ਹਾਂ ਹਾਂ, ਤੜਕੇ ਸੋਹੇ ਸੂਈ ਆ, ਜੇਰ ਜੂਰ ਪੈ ਗਈ ਸਾਰਾ ਕੁਛ।
ਹਾਂ,
ਧਾਰਾ ਮਾਰ ਕੇ ਵਿੱਚ ਵਾਈ ਵੀ ਬਹੁਤ ਵਧੀਆ।
ਤੇ ਕੀ ਡਿਮਾਂਡ ਕਰਦੇ ਹੋ ਇਹਦੀ ਭਲਾ?
ਹੈ ਜੀ।
ਕੀ ਡਿਮਾਂਡ ਕਰਦੇ ਹੋ ਮੰਗੇ ਪੈਸੇ ਦੀ?
ਡਿਮਾਂਡ ਤਾਂ ਇੱਕ 35 ਕਰਾ ਲਓ, 40 ਕਰਾ ਲਓ, ਇੱਕ 10 ਦੀ ਛੱਡ ਦਾਂਗੇ।
ਇੱਕ 10 ਦੀ ਛੱਡ ਦੋਗੇ। ਤੇ ਪਿੰਡ ਕਿਹੜਾ?
ਪਿੰਡ ਬਾਉਸਰੀਆਂ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਤੇ ਮੋਬਾਈਲ ਨੰਬਰ?
6239475703।
ਤੇ ਆਹ ਬੱਚੀ ਦਿਖਾਉਂਦੇ ਆ ਬਾਈ ਤੁਹਾਨੂੰ, ਸਿਰ ਆ ਗਈ ਬਿਲਕੁਲ, ਤੇ ਕੱਦ ਬੜਾ ਤਕੜਾ ਬਣਾਇਆ ਹੋਇਆ ਬੱਚੀ ਨੇ। ਇਹ ਆ ਲੈ, ਤੇ ਠੰਡੀ ਸੀਲ ਵੀ ਹੈ, ਐ ਨਹੀਂ ਹੈਗਾ ਵੀ ਇਹ ਛੜਾਈਆਂ ਮਾਰੀ ਜਾਂਦੀ ਆ। ਤੇ ਰੱਖਣ ਵਾਲਾ ਜਾਨਵਰ ਹੈ ਘਰੇ ਬਹੁਤ ਸੁਨੱਖਾ, ਤੇ ਬੇਲ ਬਹੁਤ ਵੀ ਬੜੀ ਬਣੀ ਹੋਈ ਹੈਗੀ ਬੱਚੀ ਦੀ। ਇਹ ਆ ਲੈ, ਕਿਵੇਂ ਮਰਜੀ ਕਿਵੇਂ ਪਹਿਲੇ ਨਾ ਕੋਈ ਭਲੂਣ ਨਹੀਂ ਕਰਦੀ, ਆਰਾਮ ਨਾਲ ਖੜੀ ਹੈ।